ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਤੇ ਕਾਫੀ ਭਰਾ ਨਾਰਾਜ਼ ਹੋ ਰਹੇ ਨੇ, ਮੇਰੇ ਤੋਂ ਪਹੁੰਚਿਆ ਨਹੀਂ ਜਾ ਰਿਹਾ। ਉਹਦੇ ਪਿੱਛੇ ਦਾ ਰੀਜਨ ਮੈਂ ਦੱਸ ਦਿੰਦਾ। ਕਈ ਸਰੀਰਕ ਗੁਣੀਏ ਸਹੀ ਨਹੀਂ ਚੱਲ ਰਹੇ, ਭਾਵ ਸਿਹਤ ਠੀਕ ਨਹੀਂ ਆ। ਹੋ ਸਕਦਾ ਇੱਕ ਹਫ਼ਤਾ ਮੈਂ ਹੋਰ ਨਾ ਕਿਸੇ ਕੋਲੇ ਆ ਸਕਾਂ। ਤੇ ਅਰਦਾਸ ਕਰਿਓ ਵਾਹਿਗੁਰੂ ਅੱਗੇ, ਜਲਦੀ ਠੀਕ ਹੋ ਜਾਈਏ, ਫਿਰ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਵਾਂਗੇ। ਸੋ ਇਸ ਕਰਕੇ ਮੈਂ ਫੀਲਡ ਦੇ ਵਿੱਚ ਨਹੀਂ ਆ ਰਿਹਾ। ਥੋੜ੍ਹੇ ਸਰੀਰਕ ਇਸ਼ੂ ਨੇ, ਹੈਲਥ ਇਸ਼ੂ ਨੇ ਥੋੜ੍ਹੇ ਜਿਹੇ। ਤੇ ਅਰਦਾਸ ਕਰਿਓ ਜਲਦੀ ਠੀਕ ਹੋ ਕੇ ਤੁਹਾਡੇ ਵਿੱਚ ਆਈਏ। ਤੇ ਹਫ਼ਤੇ 10 ਦਿਨਾਂ ਲਈ ਮਾਫੀ ਚਾਹੁੰਦੇ ਹਾਂ ਦੋਸਤੋ। ਸਤਿ ਸ਼੍ਰੀ ਅਕਾਲ।